ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ 20 ਦਸੰਬਰ ਹੈ 20 ਦਸੰਬਰ ਤੇ 21 ਦਸੰਬਰ ਦੀ ਜਿਹੜੀ ਰਾਤ ਹੈ ਉਹ ਸਿੱਖ ਇਤਿਹਾਸ ਨੂੰ ਆਪਣੀ ਬੁੱਕਲ ਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਸਮੋਈ ਬੈਠੀ ਹੈ ਕਿਉਂਕਿ ਇਸ ਰਾਤ ਨੂੰ ਦੀਨ ਦੁਨੀਆ ਦੇ ਵਾਲੀ ਸਰਬੰਸਦਾਨੀ ਅੰਮ੍ਰਿਤ ਕੇ ਦਾਤੇ 탄탄 ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਆਨੰਦਪੁਰ ਸਾਹਿਬ ਦਾ ਬਸੇਵਾ ਛੱਡਿਆ ਸੀ ਅੱਜ ਦਾ ਦੌਰ ਜਿਹੋ ਅਸੀਂ ਹੰਡਾ ਰਹੇ ਹਾਂ ਇਹਦੇ ਵਿੱਚ ਵੀ ਜੇ ਅਸੀਂ ਦੇਖੀਏ ਕਿਸੇ ਨੂੰ ਘਰ ਛੱਡਣਾ ਪਵੇ ਵਸਦਾ ਰਸਤਾ ਕਿਸੇ ਨੂੰ ਪਰਿਵਾਰ ਛੱਡਣਾ ਪਵੇ ਕਿਸੇ ਅਨੁਸਾਰੀਆਂ ਜਿਹੜੀਆਂ ਸੰਪਤੀਆਂ ਨੇ ਛੱਡਣੀਆਂ ਪੈਣ ਬੜਾ ਦਰਦਨਾਕ ਬੜਾ ਅਸਹਿ ਬੜਾ ਦੁੱਖਦਾਈ ਹੁੰਦਾ ਧੰਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਹਾਸਤਾ ਵਸਦਾ ਰਸਤਾ ਸ੍ਰੀ ਅਨੰਦਪੁਰ ਸਾਹਿਬ ਜੋ ਉਹਨਾਂ ਦਾ ਆਪਣਾ ਸੀ ਆਪਣੇ ਪੋਇਂ ਤੇ ਬਣਾਇਆ ਸੀ ਵਸਾਇਆ ਸੀ ਉੱਥੇ ਘਰ ਸੀ ਬਾਹਰ ਸੀ ਉੱਥੇ ਸਾਹਿਬਜ਼ਾਦਿਆਂ ਦਾ ਬਚਪਨ ਸੀ ਜੋ ਉਹਨਾਂ ਨੇ ਖੇਡਦਿਆਂ ਬਤੀਤ ਕੀਤਾ ਵਿਦਿਆ ਪ੍ਰਾਪਤ ਕਰਦਿਆਂ ਬਤੀਤ ਕੀਤਾ ਸ਼ਾਸਤਰ ਵਿਦਿਆ ਪ੍ਰਾਪਤ ਕਰਦਿਆਂ ਬਤੀਤ ਕੀਤਾ ਉੱਥੇ ਮਾਤਾ ਗੁਜਰੀ ਜੀ ਦੀਆਂ ਯਾਦਾਂ ਸੀ ਮਾਤਾ ਨਾਨਕੀ ਜੀ ਦੀਆਂ ਯਾਦਾਂ ਸੀ ਉਹਤਾਂ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਆਖਰ ਅੱਜ ਦੀ ਰਾਤ ਛੱਡਣੀ ਆ ਪਈ ਆਪ ਸਰਦ ਰਾਤ ਜਦੋਂ ਅਨੰਦਪੁਰ ਸਾਹਿਬ ਦਾ ਬਸੇਵਾ ਛੱਡਿਆ ਉੱਤੋਂ ਦੁਸ਼ਮਨਾਂ ਕੀ ਰਾ ਦੁਸ਼ਮਨ ਦਾ ਹਮਲਾ ਇੱਕ ਪਾਸੇ ਮੁਗਲ ਫੌਜਾਂ ਤੇ ਦੂਜੇ ਪਾਸੇ ਪਹਾੜੀ ਰਾਜਿਆਂ ਦੀਆਂ ਫੌਜਾਂ ਐਸੀ ਵਿਕਟ ਸਥਿਤੀ ਦੇ ਵਿੱਚ ਤੁਹਾਨੂੰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਹੌਸਲਾ ਉਹਨਾਂ ਦਾ ਜ਼ੇਗਰ ਕਿੰਨਾ ਵੱਡਾ ਸੀ ਸੰਸਾਰ ਦੇ ਉੱਤੇ ਕੋਈ ਵੱਡੀ ਚੀਜ਼ ਨਹੀਂ ਹੈ ਜਿਹਦੇ ਨਾਲ ਤੁਲਨਾ ਕੀਤੀ ਜਾ ਸਕੇ ਸਰਸਾ ਨਦੀ ਦੇ ਕੰਡੇ ਦੇ ਉੱਤੇ ਜਗ੍ਹਾ 'ਚ ਲੜਾਈ ਹੋ ਰਹੀ ਹੈ ਤੇ ਰਾਤ ਦਾ ਹਨੇਰਾ ਅਤ ਸਰਦ ਰਾਤ ਹੈ ਧੁੰਦ ਪਸਰੀ ਹੋਈ ਹੈ ਤੇ ਇਸ ਅਤ ਸਰਦ ਕਾਲੀ ਬੋਲੀ ਧੁੰਦ ਦੇ ਨਾਲ ਲਪੇਟੀ ਹੋਈ ਰਾਤ ਦੇ ਵਿੱਚ ਸ਼ੁਕਾ ਮਾਰਦਾ ਵਗਦਾ ਮਾਰਦਾ ਦਰਿਆ पार ਕੀਤਾ ਪਰਵਾਰ ਖੇਰੂ ਖੇਰੂ ਹੋ ਗਿਆ ਧੰਗੁਰੂ ਗੋਬਿੰਦ ਸਿੰਘ ਮਹਾਰਾਜ ਕੁਸਿੰਗਾਂ ਦੇ ਸਹਿਤ ਚਮਕੌਰ ਸਾਹਿਬ ਵਾਲੇ ਪਾਸੇ ਨੂੰ ਆਏ ਮਾਤਾ ਜੀ ਮਾਤਾ ਗੁਜਰੀ ਜੀ ਛੋਟੇ ਸਾਹਿਬ ਜਾਦੇ ਖੀੜੀ ਵਾਲ ਨੂੰ ਤੁਰੇ ਗੁਰੂ ਕੇ ਮਹਿਲ ਭਾਈ ਮਨੀ ਸਿੰਘ ਜੀ ਦੇ ਨਾਲ ਦਿੱਲੀ ਵਾਲ ਨੂੰ ਹੋ ਤਰੇ ਜਿਸ ਦਾ ਚਿੱਦਰ ਰੱਖ ਮੂੰਹ ਸੀ ਉਧਰ ਨੂੰ ਤੁਰੇ ਬਾਦਸ਼ਾਹ ਦੇ ਪ੍ਰਾਣਾਂ ਤੋਂ ਪਿਆਰੇ ਸਿੰਘ ਇਸ ਸਰਸਾ ਨਦੀ ਨੂੰ ਪਾਰ ਕਰਦੇ ਆ ਆਪਣੀਆਂ ਸ਼ਹੀਦੀਆਂ ਪ੍ਰਾਪਤ ਕਰਕੇ। ਉਜਾਲਾ ਹੋਇਆ। ਰਾਤ ਨੂੰ ਪਰਿਵਾਰ ਇਕੱਠਾ ਟਰਦਾ। ਪਰ ਜਦੋਂ ਅਗਲੇ ਦਿਨ ਉਜਾਲਾ ਹੁੰਦਾ ਕੋਈ ਕਿਤੇ ਆ ਕੋਈ ਕਿਤੇ ਆ ਕੋਈ ਕਿਤੇ ਆ ਕੋਈ ਕਿਤੇ। ਜੰਗ ਦਾ ਮਾਹੌਲ ਹੈ। ਇਰਾਤ ਇਸਕ ਇਤਿਹਾਸ ਦੀ ਸਭ ਤੋਂ ਕਾਲੀ ਸਭ ਤੋਂ ਭਿਆਨਕ ਤੇ ਸਭ ਤੋਂ ਵੱਧ ਪੀੜਾ ਦੇਣ ਵਾਲੀ ਰਾਤ ਮਨੁੱਖੀ ਮਨਾਨ ਪਰ ਇੱਕ ਸਕੂਨ ਵੀ ਦਿੰਦੀ ਤੇ ਇਹਨਾਂ ਮਾਹੌਲ ਦੇ ਪ੍ਰੀਤਉਣ ਦੇ باوجود ਨਾ ਸਿੰਘਾਂ ਨੇ ਹੌਸਲਾ ਹਾਰਿਆ ਨਾ ਸਤਗੁਰਾਂ ਨੇ ਹੌਸਲਾ ਹਾਰਿਆ ਨਾ ਮਾਤਾਵਾਂ ਨੇ ਹੌਸਲਾ ਹਾਰਿਆ ਨਾ ਸਹਬਜ਼ਾਦਾ ਨੇ ਹੌਸਲਾ ਹਾਰਿਆ ਹਰ ਇਹ ਰਾਤ ਸਾਨੂੰ ਰਜ਼ਾ ਦੇ ਵਿੱਚ ਰਹਿਣਾ ਵੀ ਸਿਖਾਉਂਦੀ ਹੈ ਪਾਣਾ ਮੰਨਣਾ ਵੀ ਸਿਖਾਉਂਦੀ ਹੈ ਪਰਵਾਰ ਵਿਛੋੜੇ ਦੀ ਇਹ ਰਾਤ ਇਸ ਇੱਕ ਇਤਿਹਾਸ ਦਾ ਅਹਿਮ ਹਿੱਸਾ ਅਹਿਮ ਰਾਤ ਹੈ ਅੱਜ ਸ਼ਹੀਦੀ 15ਵੜਾ ਪਰಾರಂಭ ਹੋ ਚੁੱਕਿਆ ਹੈ ਆਉਣ ਵਾਲੇ ਸਮੇਂ ਦੇ ਵਿੱਚ ਜੀ ਟਿਕਟਨਾਮਾ ਵਾਪਰੀਆਂ ਆਪਾਂ ਜ਼ਿਕਰ ਕਰਦੇ ਰਵਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ